ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Mr PENDU JODI ਤੇ। ਤੇ ਅੱਜ ਚੱਲੇ ਆਂਗੇ ਆਪਾਂ
ਕਿਤੇ ਨਹੀਂ ਜਾ ਰਹੇ ਅਸੀਂ,
ਘੁੰਮ ਘਮਈਆ ਕਰਨ, ਦਿਖਾਵਾਂਗੇ ਤੁਹਾਨੂੰ ਅੱਗੇ ਜਾ ਕੇ ਹਨਾ ਵੀ ਆਪਾਂ ਕਿੱਥੇ ਪਹੁੰਚਦੇ ਆਂਗੇ।
ਆਇਓ ਗਾਇਸ ਜੀ, ਕਾਫੀ ਪੀਣੀ ਆ।
ਤੇ
ਹੋਰ ਚਲਾ ਲਾ ਨੂੰ ਬੰਦ ਕਰਕੇ।
ਕਿਉਂ
ਮੈਂ ਦੁਬਾਰਾ ਤੋਂ ਚਲਾ ਲਾ ਬੰਦ ਕਰਕੇ।
ਐਵੇਂ ਕਿਵੇਂ ਚਲਾ ਲੈਂਦਾ ਬਾਹਰ ਤੋਂ ਬੰਦ ਕਰ, ਫਿਰ ਕੀ ਆ, ਕਰ ਜਾ।
ਆ ਵਿੱਚ ਕਾਇਆ ਨਾ ਗੁੱਸਾ ਕਰ ਗਿਆ। ਉਹ ਨਹੀਂ, ਅੰਡਰਵੇਅਰ ਮੇਰੇ ਹੱਥ 'ਚ।
ਹਾਂ, ਫਿਰ ਤੂੰ ਬੋਲਣਾ ਸਿੱਖ ਜਾਏਗਾ।
ਓਏ ਆਹ ਬੋਲਦੇ
ਸਾਰੇ ਜਵਾਕ ਇੰਨਾ ਨਾ ਬੋਲਦੇ ਨੇਗੇ। ਤੇ ਆਪਾਂ ਚੱਲਿਆਂਗੇ ਹਨਾ, ਪੌੜੀਆਂ ਤੋਂ ਨੀਚੇ ਉਤਰ ਰਹੇ ਹਾਂ ਜੀ। ਹੁਣ ਆਪਾਂ ਦਿਖਾਵਾਂਗੇ ਫਿਰ ਤੁਹਾਨੂੰ ਅੱਗੇ, ਬਣੇ ਰਹੋ ਤੁਸੀਂ ਆਪਣੀ ਵੀਡੀਓ ਦੇ ਨਾਲ। ਆ ਗਈ ਆਪਣੀ ਗੱਡੀ, ਹੁਣ ਆਪਾਂ ਜਾਂਦੇ ਆਪਣੀ ਬੈਠਦੇ ਹਾਂ ਗੱਡੀ ਦੇ ਵਿੱਚ। ਇਹ ਆ ਗਿਆ ਜੀ ਚੌਂਕ, ਮਾਤਾ ਮੋਦੀ ਚੌਂਕ, ਇਹ ਆ ਗਿਆ ਆਪਣਾ ਇੱਥੇ। ਤੇ ਇੱਧਰ ਆ ਗਈ ਆਪਣੀ ਗਊਸ਼ਾਲਾ,
ਹਾਂ, ਇੱਥੇ ਸਵੇਰੇ ਅਸੀਂ ਦੁੱਧ ਲੈ ਕੇ ਜਾਣਾ।
ਇੱਥੋਂ ਅਸੀਂ ਲੈ ਕੇ ਜਾਂਦੇ ਹੈਗੇ ਜੀ ਆਪਾਂ ਦੁੱਧ ਗੰਮਾਂ ਦਾ। ਇੱਧਰ ਆ ਗਿਆ ਆਪਣੇ ਅਮਨ ਅਰੋੜਾ ਜੀ ਦਾ ਦਫ਼ਤਰ। ਅੱਜ ਪੁਲਿਸ ਬਹੁਤ ਲੱਗੀ ਹੋਈ ਹੈਗੀ ਹੈ, ਪਤਾ ਨਹੀਂ ਕਿਸੇ ਨੇ ਆਣਾ ਜਾਣਾ ਗਾ ਲੱਗਦਾ ਗਾ ਮੈਨੂੰ। ਕਾਫੀ ਆ ਰਹੀ ਹੈਗੀ, ਮੈਨੂੰ ਲੱਗਦਾ ਹੁਣ ਇਹ ਆਈ ਨਹੀਂ ਪਤਾ ਸਾਰਾ ਕੁਝ ਬੰਦ ਕਰ ਦੇਣ ਇੱਥੋਂ।
ਮੰਤਰੀ ਆ ਰਿਹਾ ਹੁਆ ਆਪਣਾ। ਅੱਜ ਕੀ ਦਿਨ ਹੈ?
ਕੋਈ।
ਹਾਂ, ਅੱਜ ਦਾ ਦਿਨ ਹੁੰਦਾ ਹੈ।
ਅੱਜ ਸੱਚ ਅੱਜ ਐਤਵਾਰ ਹੈ ਨਾ, 27 ਤਰੀਕ ਆ ਅੱਜ।
ਸ਼ਨੀਵਾਰ ਐਤਵਾਰ ਨੂੰ ਆਉਂਦਾ।
ਪਤਾ ਨਹੀਂ ਇੱਧਰ ਦਿੜਬੇ ਬਣੀ, ਲਹਿਰੇ ਬਣੀ, ਨੀਂਹ ਪੱਥਰ ਰੱਖਣਾ, ਮੁੱਖ ਮੰਤਰੀ ਨੇ ਵੀ ਆਣਾ,
ਆਹੋ, ਉਹੀ ਗੱਲ।
ਭਗਵੰਤ ਸਿੰਘ ਮਾਨ ਨੇ। ਤੇ ਹੁਣ ਆਪਾਂ ਇੱਧਰੋਂ ਕਰ ਜਾਂਗੇ ਜੀ ਟਰਨ, ਤੇ ਬਣੇ ਰਹੋ ਤੁਸੀਂ ਆਪਣੀ ਵੀਡੀਓ ਦੇ ਨਾਲ।
ਜੇ ਕਿਸੇ ਨੇ ਸਾਡੇ ਸ਼ਹਿਰ ਆਉਣਾ ਹੈ, ਚਾਹੇ ਬਠਿੰਡੇ ਕਣੀਓ ਆ ਰਿਹਾ, ਚਾਹੇ ਪਟਿਆਲੇ ਕਣੀਓ, ਪੁਲ ਚੜ੍ਹ ਕੇ ਪੁਲ ਦੇ ਥੱਲੋਂ ਦੀ ਸਾਡੇ ਸ਼ਹਿਰ ਚ ਆਉਣਾ ਪਊਗਾ।
ਹਾਂ, ਕਿਉਂਕਿ ਉਧਰ ਉਹ ਬਣ ਰਿਹਾ ਹੈਗਾ ਆਪਣਾ ਪੁਲ, ਅੰਡਰ ਬ੍ਰਿਜ ਪੁਲ ਬਣ ਰਿਹਾ ਹੈਗਾ,
ਪਰ ਫੇਰ ਵੀ ਅੰਡਰ ਬ੍ਰਿਜ। ਇੱਕ ਦਰਿਆ ਹੋਰ ਦੇਖੋਗੇ, ਇੱਕ ਦਰਿਆ ਪਹਿਲਾਂ ਪਰਲੇ ਪਾਸੇ।
ਪੂਰਾ ਦਰਿਆ ਗਾ। ਤੇ ਲੋ ਜੀ ਆਪਾਂ ਉਰੋਂ ਕਰਕੇ ਟਰਨ ਹੁਣ, ਬਣੇ ਰਹੋ ਤੁਸੀਂ ਆਪਣੀ ਵੀਡੀਓ ਦੇ ਨਾਲ, ਦਿਖਾਉਂਦੇ ਹਾਂ ਤੁਹਾਨੂੰ ਫਿਰ ਅੱਗੇ,
ਸਰਪ੍ਰਾਈਜ਼ ਹੈ, ਅਸੀਂ ਤੁਹਾਨੂੰ ਦਿਖਾਵਾਂਗੇ ਕਿੱਥੇ ਜਾ ਰਹੇ ਹਾਂ ਤੇ ਤੁਸੀਂ ਵੀ ਇਹ ਆਨੰਦ ਮਾਣਿਓ।
ਆਨੰਦ ਮਾਣਿਓ।
ਠੀਕ ਹੈ ਜੀ।
ਲੋ ਜੀ ਆਪਾਂ ਪੈਟਰੋਲ ਪੰਪ ਤੇ ਆ ਗਏ, ਆਪਾਂ ਪਵਾਉਣੇ ਆਗੇ ਆਪਣੀ ਗੱਡੀ 'ਚ ਤੇਲ। ਕਿੰਨੇ ਦਾ ਪਵਾਉਂਗੇ ਜੀ ਤੇਲ? 2000 ਦਾ।
9000 ਕਰੀਬ।
ਲਓ ਜੀ, ਹੋ ਗਿਆ ਆਪਣਾ ਸਕੈਨਰ। ਏਡੀ ਦੂਰ ਤੋਂ ਚੱਕ ਨਹੀਂ ਰਿਹਾ ਲੱਗਦਾ ਹਨਾ।
ਆ ਕਰੇ ਜੀ ਮਾੜਾ ਸਕੈਨ। Thank you.
ਚੱਕ, ਐਡੀ ਦੂਰੋਂ ਸਕੈਨ ਨਹੀਂ ਚੱਕਦਾ ਹੈਗਾ। ਤੇਲ ਪਾਉਣ ਤੋਂ ਪਹਿਲਾਂ ਲੀਟਰ ਚੈੱਕ ਕਰੋ।
ਆ ਲਓ ਜੀ,
ਲਓ ਜੀ, ਆਪਣਾ ਹੋ ਗਿਆ ਪੇਟੀਐਮ ਪੈ ਗਿਆ 1000 ਰੁਪਏ ਦਾ ਤੇਲ।
ਆ ਲਓ ਜੀ।
ਕਿੰਨੇ ਲੀਟਰ ਪਿਆ ਜੀ? 10 ਲੀਟਰ।
ਹਾਂ, 10 ਲੀਟਰ 24 ਸੈਂਟ।
ਲਓ ਜੀ, ਤੇਲ ਆਪਾਂ ਪਵਾ ਲਿਆ ਗੱਡੀ 'ਚ। ਹੁਣ ਆਪਾਂ ਪਾਉਣੇ ਆਗੇ ਅੱਗੇ ਚਾਲੇ। ਇਹ ਨਾਲ ਆ ਗਿਆ ਰੈਸਟੋਰੈਂਟ ਹਨਾ।
ਇਹ ਵੀ ਇਹਨਾਂ ਦੀ ਹੈ।
ਹੁਣ ਆਪਾਂ ਕਿੱਧਰ ਦੀ ਟਰਨ ਮਾਰਾਂਗੇ
ਸੱਚੀ ਹੱਥ ਦੇਖਣਾ ਹੋਊਗਾ ਆਪਾਂ ਨੂੰ, ਗੱਡੀ ਗੁੱਡੀ ਕੋਈ ਆਉਂਦੀ ਨਾ ਹੋਵੇ ਇੱਧਰੋਂ ਧਿਆਨ ਨਾਲ।
ਵੈਸੇ? ਅੱਜ ਮੈਨੂੰ
ਉਹ ਮੋਟਰਸਾਈਕਲ ਖੜਾ ਜਿੱਥੇ, ਉੱਥੋਂ ਦੀ
ਉਹ ਨਹੀਂ, ਉੱਥੋਂ ਦੀ ਨਹੀਂ ਜਾਣੀ ਜੀ ਗੱਡੀ।
ਜਾਊਗੀ।
ਨਹੀਂ ਜਾਣੀ, ਜਗ੍ਹਾ ਤਾਂ ਥੋੜੀ ਜਿਹੀ ਹੈ ਜੀ, ਗੱਡੀ ਕਿੱਥੋਂ ਵਗ ਜਾਊ? ਅੱਗੇ ਟਰਨ ਮਾਰੋ।
ਤੁਸੀਂ ਕੈਮਰੇ ਦਾ ਧਿਆਨ ਰੱਖਿਆ ਕਰੋ ਯਾਰ।
ਆਈ ਜਾਂਦਾ ਸਦਨ, ਜਾਈ ਜਾਂਦਾ ਸਦਨ, ਜਾਈ ਜਾਂਦਾ, ਜਗ੍ਹਾ ਤਾਂ ਨਹੀਂ। ਚੱਲ ਹੋਈ ਗਈ ਟਰਨ। ਮੈਨੂੰ ਤਾਂ ਐਂ ਸੀਗਾ ਵੀ।
ਜਗ੍ਹਾ ਤਾਂ ਗੱਡੀ ਜਿੰਨੀ ਸੀ।
ਲਓ ਜੀ, ਇਹ ਰਸਤਾ ਜਾਂਦਾ ਨਮੋਲ ਨੂੰ।
ਇੱਥੇ ਲੱਗਿਆ ਮਾਤਾ ਦਾ ਲੰਗਰ।
ਉਰੇ ਲੱਗ ਰਿਹਾ ਜੀ ਮਾਤਾ ਦਾ ਲੰਗਰ, ਜਿਹੜੇ
ਜੀ ਬਹੁਤ ਕਰਦਾ ਵੈਸੇ ਮਾਤਾ ਤੇ ਜਾਣ ਨੂੰ ਵੀ ਅਸੀਂ ਰਾਹ 'ਚ ਲੰਗਰ ਖਾਂਦੇ ਜਾਈਏ।
ਭਗਤ ਆਉਂਦੇ ਜਾਂਦੇ ਨੇਗੇ, ਦੇਖੋ ਹਨਾ।
ਤੇ ਦਿਖਾ ਇੱਥੇ ਚੰਗੀ ਤਰ੍ਹਾਂ। ਸਹੀ ਹੈ। ਵੈਸੇ ਇਸ ਵਾਰ ਇੱਕੋ ਲੱਗਿਆ ਹਜੇ, ਇੱਕ ਉੱਥੇ ਲੱਗਦਾ, ਅੱਗੇ ਲੱਗਦਾ ਹੁੰਦਾ।
ਨਹੀਂ, ਅੱਗੇ ਇੱਧਰ ਉਹ ਹੈਗਾ ਨਾ, ਉਦੋਂ ਅੱਗੇ ਪਟਿਆਲਾ ਰੋਡ ਤੇ ਲੱਗੇ ਹੋਣੇ ਸ਼ਾਇਦ।
ਹਾਂ, ਲੱਗੇ ਹੋਏ ਨੇ ਬਟਾਲਾ ਰੋਡ ਤੇ।
ਚੱਲ ਦੇਖਦੇ ਆ, ਬਣਾਉਣੇ ਆਗੇ ਟੂਰ ਫਿਰ ਆਪਾਂ ਮਾਤਾ ਤੇ ਜਾਣ ਦਾ ਜੀ, ਲੰਗਰ ਖਾਣੇ ਆਗੇ।
ਆਪਾਂ ਪਹੁੰਚ ਗਏ ਜੀ ਚੀਮਾ ਸਾਹਿਬ। ਇੱਥੇ ਗੁਰੂ ਘਰ ਆ ਸੰਤ ਬਾਬਾ ਆਤਰ ਸਿੰਘ ਜੀ ਦਾ, ਤੇ ਹਰ ਮੱਸਿਆ ਭਰਦੀ ਉਰੇ, ਹਰ ਮਹੀਨੇ। ਜਨਮ ਸਥਾਨ ਚੀਮਾ ਸਾਹਿਬ।
ਅੱਜ ਦਾ ਭੀੜ ਜੀ ਘੱਟ ਆ ਉਰੇ। ਉਹ ਲਿਖਿਆ ਦੇਖੋ,
ਗਰਮੀ ਹੋ ਰਹੀ ਹੈਗੀ। ਹਾਂ, ਉੱਪਰ ਆ ਰਿਹਾ ਉਹ ਲਿਖਿਆ ਹੋਇਆ ਦੇਖੋ। ਇੱਥੋਂ ਕਰਦੇ ਨੇ ਕਿ ਟਰਨ ਗੁਰੂ ਘਰ ਜਾਣ ਲਈ।
ਕਈ ਸਾਈਡ ਦੀ ਜਾਂਦੇ
ਲਵੀ ਹੈਗਾ ਇੱਥੋਂ ਗੁਰੂ ਘਰ। ਗੱਡੀ 'ਚ ਬੈਠਾ ਹੁੰਦਾ ਦੇਖ ਬੱਦਲ ਜੇ ਲੱਗ ਰਹੇ ਨੇ ਜਿਵੇਂ ਹਨਾ, ਬੱਦਲ ਜੇ ਨਹੀਂ ਹੁੰਦੇ ਹੈਗੇ।
ਹੈਗੇ ਨੇ ਬੱਦਲ ਆਪਣੇ ਮੂਹਰੇ।
ਹੈਗੇ ਨੇ। ਆਪਾਂ ਪਹੁੰਚ ਗਏ ਜੀ ਭੀਖੀ। ਭੀਖੀ ਤੋਂ ਸਿੱਧਾ ਰਸਤਾ ਇੱਕ ਇੱਧਰ ਟਰਨ ਕਰੂਗਾ ਬੁਢਲਾਡੇ ਨੂੰ, ਸਿੱਧਾ ਜਾਊਗਾ ਮਾਨਸਾ ਨੂੰ, ਤੇ ਆਪਾਂ ਇੱਧਰ ਨੂੰ ਟਰਨ ਕਰਾਂਗੇ
ਡਰਾਈਵਰ ਸਾਈਡ।
ਡਰਾਈਵਰ ਸਾਈਡ। ਧਨੌਲੇ ਨੂੰ ਜਾਂਦੀ ਹੈ ਜੀ ਇਹ ਸੜਕ।
ਹਾਂ, ਧਨੌਲਾ।
ਉਹ ਵੈਸੇ ਬੱਸ ਵੀ ਜਾ ਰਹੀ ਹੈ ਜੀ।
ਬੱਸਾਂ ਦੋ ਜਾ ਰਹੀਆਂ ਨੇ।
ਹਾਂ ਨਾ ਮਗਰ ਮੂਹਰੇ ਉਹਨਾਂ ਨੂੰ ਕੋਈ ਆਵੇ ਨਾ ਬਸ। ਇਹ ਫੌਜਣ ਦੇ ਪਿੰਡ ਨੂੰ ਬੱਸਾਂ ਜਾ ਰਹੀਆਂ ਨੇਗੀਆਂ,
ਜਦੋਂ ਆਪਾਂ ਬੱਸ ਤੇ ਚੜ੍ਹਨਾ ਹੋਵੇ ਫੌਜਣ ਦੀ।
ਮਨਜੀਤ ਕੌਰ ਦੇ ਪਿੰਡ ਨੂੰ।
ਅੱਛਾ,
ਇੱਥੇ ਹੀ ਚੜਿਆ ਕਰਦੀ ਲੱਗਦਾ ਉਹ।
ਦੱਸਣਾ ਦੀ ਉਹਨੂੰ ਕਿ ਵੀ ਤੇਰੇ ਪਿੰਡ ਚੱਲੇ ਬਈ, ਆ ਜਾ।
ਸੰਗਰੂਰ, ਲੌਂਗੋਵਾਲ, ਭੀਖੀ। ਤੇ ਇਹ ਆ ਗਿਆ ਬਾਜ਼ਾਰ ਹਨਾ। ਇੱਧਰ ਨੂੰ ਵਧੀਆ ਜਾਂਦਾ ਵੈਸੇ ਬਾਜ਼ਾਰ।
ਨਾ ਵਧੀਆ ਹੈ, ਸੋਹਣਾ ਹੈ। ਇੱਕ ਵਧੀਆ ਮੰਡੀ ਪੈਂਦੀ ਹੈ, ਜਿਹੜੇ ਆਲੇ ਦੁਆਲੇ ਪਿੰਡ ਨੇ ਸਾਰੇ, ਸਾਰਿਆਂ ਨੂੰ ਹੋਲਡ ਕਰਦਾ ਇਹ।
ਇੱਥੇ ਪਹੁੰਚਦੇ ਨੇਗੇ।
ਸੁਨਾਮ ਜਾਣ ਦੀ ਖੇਚਲ ਨਹੀਂ ਹੁੰਦੀ ਜ਼ਿਆਦੇ।
ਸੁਨਾਮ ਤਾਂ ਦੂਰ ਪੈਂਦਾ ਗਾ ਨਾ ਫਿਰ ਇਹਨਾਂ ਨੂੰ, ਤਾਂ ਭੀਖੀ ਤੇ ਮਾਨਸਾ ਲਵੇ ਪੈਂਦਾ।
ਮਾਨਸਾ ਵੀ ਨੇੜੇ ਆ?
ਹਾਂ, ਮਾਨਸਾ ਵੀ ਲਵੇ ਇਹਨਾਂ ਨੂੰ,
ਅੱਛਾ ਯਾਰ,
ਜਿਹੜੇ ਭੀਖੀ ਤੋਂ ਅੱਗੇ ਪਿੰਡ ਨੇਗੇ। ਲੋ ਜੀ, ਆਪਾਂ ਨੇ ਕਰ ਲਿਆ ਇੱਥੋਂ ਟਰਨ।
ਦੱਸਿਓ ਭਲਾ ਇਹ ਕਿਹੜਾ ਪਿੰਡ ਹੈ?
ਪਿੰਡ ਦੱਸਿਓ ਇਹ ਕਿਹੜਾ ਗਾ।
ਜ਼ਿਆਦਾਤਰ ਤਾਂ ਜਾਣਦੇ ਹੀ ਨੇ, ਨਾਮ ਆ ਬੰਦੇ ਦਾ ਪੂਰਾ।
ਤਕਰੀਬਨ ਤਕਰੀਬਨ ਸਾਰੇ ਹੀ ਜਾਣਦੇ ਨੇ, ਫੋਰਨ ਕੰਟਰੀਆਂ ਤੱਕ ਜਾਣਦੇ ਨੇਗੇ, ਇੱਥੇ ਤਾਂ ਜਾਣਨਾ ਹੀ ਜਾਣਨਾਗਾ।
ਔਰ ਬਹੁਤ ਵੱਡਾ ਆਰਟਿਸਟ ਹੈ ਭਾਈ, ਬਹੁਤ ਮੁਹੱਬਤ ਸਾਡੇ ਨਾਲ ਉਹਨਾਂ ਦੀ।
ਤੇ ਅਸਲ ਤੁਹਾਨੂੰ ਹੁਣ ਪਤਾ ਲੱਗ ਹੀ ਜਾਊਗਾ ਹਨਾ ਵੀ ਆਪਾਂ ਕਿੱਥੇ ਜਾ ਰਹੇ ਹਾਂਗੇ।
ਪਹਿਲਾਂ ਫੋਨ ਵੀ ਕਰੇ ਸੀ ਭਾਈ ਨੇ ਤੇ ਫਿਰ ਜਾ ਕੇ ਵੀ ਕਹਿ ਕੇ ਆਏ।
ਸਹੀ ਆ ਯਾਰ, ਮੁਹੱਬਤ ਕਰਦਾ ਆਪਾਂ ਨੂੰ, ਇਹੋ ਜਿਹੀ ਗੱਲ ਨਹੀਂ ਬੰਦਾ।
ਹਾਂ, ਤੇ ਫਿਰ ਤੁਹਾਨੂੰ ਪਤਾ ਹਨਾ, ਵੈਸੇ ਅੱਜ ਸੰਡੇ ਦਾ ਦਿਨ ਸੀਗਾ, ਕੰਮ ਦਾ ਦਿਨ ਸੀਗਾ, ਫਿਰ ਵੀ ਜਿਹੜਾ ਪਿਆਰ ਨਾਲ ਮੁਹੱਬਤ ਨਾਲ ਬੁਲਾਵੇ ਹਨਾ, ਉੱਥੇ ਟਾਈਮ ਕੱਢਣਾ ਚਾਹੀਦਾ, ਪਹੁੰਚਣਾ ਚਾਹੀਦਾ ਜ਼ਰੂਰ।
ਹੋਰ ਹੁਣ ਕੰਮ ਤਾਂ ਹੀ ਚੱਲੀ ਜਾਣਗੇ।
ਕੰਮ ਤਾਂ ਚੱਲੀ ਜਾਊਗਾ ਇਹ। ਲਓ ਜੀ, ਆਪਾਂ ਪਹੁੰਚ ਗਏ
ਇੱਥੇ ਹੀ ਅੰਦਰ।
ਉਹ ਗਾਰਡ ਖੜਾ ਹੋ ਗੇਟ ਆ, ਉਹਦੇ ਨਾਲ ਕੱਢ ਗੱਡੀਆਂ ਅੱਗੇ।
ਓਕੇ।
ਤੇ ਗਾਰਡ ਭਾਈ ਰੱਖੇ ਹੋਏ ਨੇਗੇ ਗੱਡੀਆਂ ਖੜਾਉਣ ਲਈ।
ਕੱਟੇ
ਹੁਣ ਕਿੱਥੇ ਲੱਗੇ? ਇੱਧਰਲੀ ਸਾਈਡ ਲਾਉਂਗੇ ਆਪਣੀ ਗੱਡੀ, ਉਹ ਪਰਲੀ ਸਾਈਡ ਜੀ ਵਾੜ ਦੋ ਇੱਥੇ ਜੇ।
ਚੁੱਲ੍ਹੇ
ਪੰਜਾਬੀ ਸੱਭਿਆਚਾਰ, ਪਾਣੀ ਗਰਮ ਕਰਨ ਵਾਲਾ ਚੁੱਲ੍ਹਾ ਨਹੀਂ ਹੈਗਾ ਚੁੱਲ੍ਹੇ।
ਆਪਣੇ ਤਾਂ ਲੋਪ ਹੋ ਗਏ ਨਾ।
ਹੋਰ ਲੋ ਜੀ, ਪਿੰਡ ਚ ਆ ਕੇ ਦੇਖ, ਪਹਿਲਾਂ ਗੋਹਾ ਸਿੱਟਣਾ ਆ ਰੂੜੀਆਂ ਤੇ ਜਾਇਆ ਕਰਦੇ ਸੀਗੇ।
ਹਾਂ ਹਾਂ, ਇਹ ਸੱਤ
ਇਹ ਸਾਥ ਆ ਗਈ ਬੈਠੇ ਨੇਗੇ। ਹੁਣ ਵੀ ਜਾਂਦੇ ਹੈਗੇ ਬੱਠਲ ਤਾਂ ਹੁਣ ਮੈਨੂੰ ਲੱਗਦਾ ਕੋਈ ਉਹ ਚੱਕਦੀ ਹੋਣੀ, ਹੁਣ ਨਹੀਂ ਬੱਠਲ ਚੱਕ।
ਨਾ ਉਰੇ ਤਾਂ ਹੀ ਆਇਆ ਉਰੇ।
ਹਾਂ, ਹੁਣ ਬੱਠਲ ਵੀ ਹੈਗਾ ਵੀ ਕਿਤੇ ਰਹਿ ਗਿਆ ਇਹ।
ਸਹੀ ਹੈ। ਤੜਕੇ ਦਾ ਉਹੀ ਗਾਣੇ ਆ, ਉਹ ਗਾਣੇ ਦੇ ਉੱਤੇ ਕਰਦਾ ਕਰਦਾ ਲੱਗ ਗਿਆ। ਹਾਂ, ਥੋੜੇ ਥੋੜੇ ਸ਼ਾਰਟ ਲੈ ਲਓ ਸਾਰੇ, ਥੋੜੇ ਥੋੜੇ ਸ਼ਾਰਟ ਲੈ ਲਓ ਸਾਰੇ।
ਹਾਂ
ਠੀਕ ਹੈ, ਨਾ ਹੋਰ ਨਹੀਂ वो बाहर नहीं नहीं, ਬਸ ਉਹ ਇਹ ਆਪਾਂ ਬੋਲ ਕੇ ਬਣਾਵਾਂਗੇ ਸਾਰੇ।
ਜਦੋਂ ਲੱਗ ਗਿਆ ਠੀਕ ਹੈ, ਨਾਲ ਦੀ ਨਾਲ
ਓਕੇ ਸਰ।
ਰੈਡੀ ਹੋਣਾ ਸਮਾਂ ਲੱਗਦਾ, ਠੀਕ ਹੈ, 2 ਮਿੰਟ ਬਸ ਇੰਨਾ ਹੀ ਹੈ, ਠੀਕ ਹੈ।
ਲਓ ਜੀ, ਖਾਣਾ
ਰੈਡੀ ਹੈ ਤੈਨੂੰ?
ਨਾ ਨਾ, ਤੁਸੀਂ ਮੈਂ ਤੁਹਾਨੂੰ
ਸਤਿ ਸ਼੍ਰੀ ਅਕਾਲ ਵੀਰੇ।
ਕੁੜੀ ਭੈਣ, ਸਤਿ ਸ਼੍ਰੀ ਅਕਾਲ, ਠੀਕ ਹੋ?
ਹਾਂ ਵੀਰੇ, ਵਧੀਆ।
ਕੁੜੀਆਂ ਤੋਂ ਲੈ ਲਾਂਗੇ।
ਹਾਂ, ਨੋ ਪ੍ਰੋਬਲਮ।
ਆਈ ਮਾਰ ਕੁੜੀਆਂ ਤੋਂ ਲੈ ਲਾਂਗੇ।
ਨਾ ਨਾ, ਉਹ ਕੋਈ ਨਾ ਨਾ, ਕੋਈ ਪ੍ਰੋਬਲਮ ਨਹੀਂ, ਕੋਈ ਏਦਾਂ ਦੀ ਗੱਲ ਨਹੀਂ, ਬਹੁਤ ਵਧੀਆ ਪ੍ਰੋਗਰਾਮ। ਮੈਨੂੰ ਮਾੜਾ ਜਿਹਾ ਬਸ ਚਾਹੀਦਾ, ਉਹ ਬਸ ਲੈ ਲਾਂਗੇ।
ਮੈਂ ਇਹਨਾਂ ਨੂੰ ਕਹਿਣਾ ਕਿ
ਹਾਂ।
ਸਭ ਤੇ ਵੱਡਾ ਸਤਿਗੁਰ ਨਾਨਕ। ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ।
ਤੁਸੀਂ ਉਹ ਨਹੀਂ ਸਟਾਰ ਜਿਹੜੇ ਆਪਣਾ ਇੰਸਟਾਗ੍ਰਾਮ ਤੇ
ਹਾਂਜੀ।
ਪਿਛਲੇ ਲਾਸਟ ਟਾਈਮ ਤੁਸੀਂ
ਹਾਂਜੀ, ਵਿਆਹ ਤੇ। ਹਾਂਜੀ।
ਕਿਆ ਬਾਤ, ਬਹੁਤ ਵਧੀਆ ਬਾਈ, ਤੁਹਾਡੀ ਆਵਾਜ਼ ਬਹੁਤ ਵਧੀਆ।
ਧੰਨਵਾਦ।
ਤੇ ਮੇਰੀ ਇੱਛਾ ਸੀ ਇੱਥੇ ਮਿਲਣ ਦੀ, ਹੁਣ ਉਹ ਸਕਿਪ ਹੋ ਗਿਆ, ਮੈਂ ਜਲਦੀ ਜਾਣਾ ਆਪਣਾ ਸਟੂਡੈਂਟ ਆ ਤੇ ਸੁਨਾਮ ਦੇ।
ਅੱਛਾ।
ਇਹ ਆਪਣੇ ਛੋਟੇ ਬ੍ਰਦਰ ਨੇ, ਵਧੀਆ, ਇੰਨਾ ਕੁ ਵਧੀਆ ਬ੍ਰਦਰ ਤੁਸੀਂ, ਜਦੋਂ ਤੁਹਾਨੂੰ ਪਤਾ ਮੈਨੂੰ ਦੇਖਣਾ ਚੀਜ਼ ਨਹੀਂ ਸਮਝ ਜਾਓਗੇ ਤੁਸੀਂ ਹਿਸਾਬ ਦੇ ਤੇ ਚਲੋ ਹੁਣ ਤੁਸੀਂ ਫਿਰ ਅੱਜ ਦੇ ਪ੍ਰੋਗਰਾਮ ਤੋਂ ਬਾਅਦ ਕਦੋਂ ਤੁਸੀਂ ਫ੍ਰੀ ਹੋਵੋਗੇ?
ਠੀਕ ਹੈ। ਸਹੀ ਹੈ। ਹਾਂਜੀ। ਹਾਂਜੀ, ਕਰਨਾ ਪ੍ਰੋਗਰਾਮ ਅੱਜ।
ਹਾਂ, ਅੱਛਾ, ਤੇ ਸ਼ਾਮ ਤੱਕ ਹੀ ਹੋਵੋਗੇ ਫਿਰ?
ਹਾਂਜੀ। ਹਾਂਜੀ, ਸ਼ਾਮ ਤੱਕ।
ਤੇ ਰਹੋਗੇ ਅੱਜ ਤੁਸੀਂ?
ਨਹੀਂ, ਹਾਂਜੀ, ਵਾਪਸੀ ਆਪਣਾ ਖੰਨੇ ਦੇ ਲਾਗੇ ਪਿੰਡ ਹੈ ਜੀ ਬਹਿਲਪੁਰ।
ਕਿਹੜਾ ਸ਼ਹਿਰ ਆ ਆਪਣਾ? ਤੁਸੀਂ ਫਿਰ ਉੱਥੇ ਦੇ ਜਿਹੜੇ ਆਪਣੇ ਸਨ ਨੇ।
ਅੱਛਾ ਜੀ।
ਹਾਂ, ਤੇ ਮੇਰਾ ਬ੍ਰਦਰ ਤਾਂ ਫਿਰ ਇੱਧਰ ਆ ਜਾਂਦੇ ਤੇ ਰਹਿ ਜਾਂਦੇ। ਹੈਂ? ਵਧੀਆ ਲੱਗਿਆ ਮੈਨੂੰ। ਆਪਾਂ ਵੀ ਦੇਖਾਂਗੇ
ਹਾਂ,
ਵਧੀਆ ਲੱਗਿਆ, ਏਦਾਂ ਹੀ ਕਰਦੇ ਰਹੋ, ਬਹੁਤ ਵਧੀਆ ਨਜ਼ਾਰਾ ਆਊਗਾ।
ਧੰਨਵਾਦ।
ਠੀਕ ਹੈ।
ਠੀਕ ਹੈ, ਠੀਕ ਹੈ, ਮਿਲਦੇ ਆਪਾਂ ਕੋਈ।
ਲੈ ਬਾਈ, ਆ ਕਰ ਰਿਹਾ ਲੰਗਰ ਦੀ ਸੇਵਾ ਭਰਾ ਸਾਡਾ, ਵਧੀਆ। ਲਓ ਜੀ, ਇਹ ਹੈਗਾ ਜੀ ਪਾਲ ਸਮਾਉ ਵੀਰ ਦਾ ਇਕੱਠ ਤੇ ਇਹ ਗਰਮ ਗਰਮ ਪੂਰੀਆਂ ਤੇ ਨਾਲ ਦਾਲ ਤੇ ਮਿਕਸ ਸਬਜ਼ੀ, ਰਾਈਸ ਤੇ ਬਹੁਤ ਲੱਜਤ ਵਾਲਾ ਕੰਮ ਹੈ ਦੋਸਤੋ। ਅੱਜ ਹੈਗਾ ਤੀਆਂ ਦੀ ਸਟਾਰਟਿੰਗ, ਤੀਆਂ ਦੀ ਸਟਾਰਟਿੰਗ ਜੋ ਹੈ ਮਤਲਬ, ਤੇ ਜਿਹੜੀ ਗੱਲ ਇਹ ਹੈ ਵੀ ਇਹ ਨੇ ਜੀ ਹਲਵਾਈ।
ਕੌਲੀਆਂ ਚੱਕ ਲਿਆ ਮੈਂ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ ਜੀ? ਹਾਏ ਹਾਏ, ਨਹੀਂ ਨਹੀਂ, ਵੱਡੇ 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 ਭਰਾ ਦਾ ਸਤਿਕਾਰ ਵੀ ਜ਼ਰੂਰੀ ਹੈ ਨਾ। ਵੱਡੇ ਭਰਾ ਆਦੇ ਮਾਪਿਆਂ ਵਰਗੇ ਹੁੰਦੇ ਨੇ, ਜੇ ਅਸੀਂ ਸਤਿਕਾਰ ਨਾ ਕਰਾਂਗੇ ਤਾਂ ਬਹੁਤ ਸਾਨੂੰ ਚੰਗਾ ਲੱਗਦਾ।
ਆ ਆਪਣੇ ਤਾਂ ਉਧਰ ਜਾ ਆਵਾਂਗੇ।
ਆਪਾਂ ਤੁਸੀਂ ਦੋਨੋਂ।
ਇੱਕ ਮਿੰਟ।
Hello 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 hello.
ਪੱਗ ਬੰਨ ਲੈਣਾ ਪੂਰੀ ਧੌਣ ਪਵਾ ਕੇ ਤੂੰ ਮੇਰੇ ਗੱਲ ਗਿਆ।